ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਿਸ਼ਾ ਹੈ ਯੋਜਕ। ਯੋਜਕ ਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਪੜ੍ਹਾਂਗੇ ਕਿ ਯੋਜਕ ਕੀ ਹੁੰਦਾ, ਇਹਦੀਆਂ ਕਿੰਨੀਆਂ ਕਿਸਮਾਂ ਆ, ਇਹਨਾਂ ਦਾ ਕੀ ਕੰਮ ਆ। ਅੱਗੇ ਪਹਿਲਾਂ ਅਸੀਂ ਪੜ੍ਹਿਆ ਸੀ ਸੰਬੰਧਕ। ਜਿਹੜਾ ਸੰਬੰਧਕ ਤੇ ਯੋਜਕ ਆ, ਇਹ ਇਹਦੇ ਵਿੱਚ ਥੋੜ੍ਹੀ ਜ਼ਿਆਦਾ ਕਨਫਿਊਜ਼ਨ ਹੋ ਜਾਂਦੀ ਹੈ ਕਿ ਕਿਉਂਕਿ ਦੇਖਣ ਨੂੰ ਲੱਗਦਾ ਹੈ ਕਿ ਇਹਨਾਂ ਦਾ ਕੰਮ ਸੇਮ ਸੇਮ ਆ, ਪਰ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਆ। ਜਿਹੜੇ ਸੰਬੰਧਕ ਹੁੰਦੇ ਆ, ਉਹ ਉਹ ਕੀ ਕਰਦੇ ਆ? ਉਹ ਵਾਕਾਂ ਦਾ ਸੰਬੰਧ ਜੋੜਦੇ ਆ ਦੂਸਰੇ ਸ਼ਬਦਾਂ ਨਾਲ। ਤੇ ਪਰ ਜਿਹੜੇ ਯੋਜਕ ਆ, ਇਹ ਕੀ ਕਰਦੇ ਆ? ਇਹ ਇਹ ਸ਼ਬਦਾਂ ਦਾ, ਵਾਕੰਸ਼ਾਂ ਦਾ ਤੇ ਉਪਵਾਕਾਂ ਦਾ ਤੇ ਵਾਕਾਂ ਦਾ ਜਿਹੜਾ ਸੰਬੰਧ ਆ, ਉਹ ਇੱਕ ਦੂਜੇ ਨਾਲ ਜੋੜਦੇ ਆ। ਜਿਹੜਾ ਸੰਬੰਧਕ ਸੀਗਾ, ਉਹ ਕੀ ਕਰਦਾ ਸੀਗਾ? ਉਹ ਜਿਹੜਾ ਸ਼ਬਦਾਂ ਦਾ ਸੰਬੰਧ ਜਿਹੜਾ ਨਾਮ ਪੜਨਾਂਵ ਜਿਹੜੇ ਸ਼ਬਦ ਆਉਂਦੇ ਸੀ, ਉਹਦਾ ਜਿਹੜਾ ਹੈ ਵਾਕ ਦੇ ਹੋਰਨਾਂ ਸ਼ਬਦਾਂ ਦੇ ਨਾਲ ਸੰਬੰਧ ਜੋੜਦਾ ਸੀਗਾ। ਤੇ ਯੋਜਕ ਜਿਹੜਾ ਇਹ ਕੀ ਕਰਦਾ ਹੈ? ਇਹ ਇਹ ਵਾਕੰਸ਼ਾਂ, ਵਾਕਾਂ, ਉਪਵਾਕਾਂ ਦਾ ਸੰਬੰਧ ਇੱਕ ਦੂਜੇ ਨਾਲ ਜੋੜਦਾ ਹੈ। ਹੁਣ ਉਦਾਹਰਨ ਦੇ ਤੌਰ 'ਤੇ ਕਿਹੜੇ ਕਿਹੜੇ ਯੋਜਕ ਆ ਜਿਹੜੇ ਵਰਤੇ ਜਾਂਦੇ ਆ? ਇਹਦੇ ਵਿੱਚ ਹੈਗਾ ਅਤੇ, ਕਿ, ਕਿਉਂਕਿ, ਸਗੋਂ, ਪਰ ਆਦਿ। ਤੇ ਜਿਹੜੇ ਪੰਜਾਬੀ ਦੇ ਵਿੱਚ ਕਹਿੰਦੇ ਯੋਜਕ ਆ ਜਿਹੜੇ ਅਵਿਕਾਰੀ ਆ, ਮਤਲਬ ਇਹਨਾਂ ਦੇ ਜਿਹੜੇ ਰੂਪ ਆ, ਇਹਨਾਂ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਜਿੱਦਾਂ ਹੁਣ ਅਤੇ ਆ, ਅਤੇ ਦੇ ਵਿੱਚ ਅਸੀਂ ਕੋਈ ਤਬਦੀਲੀ ਨਹੀਂ ਕਰ ਸਕਦੇ, ਇਹ ਇੱਦਾਂ ਹੀ ਵਾਕ ਦੇ ਵਿੱਚ ਵਰਤ ਹੋਣਾ ਹੈ। ਜਿੱਦਾਂ ਹੁਣ ਕਿਉਂਕਿ ਆ, ਇਹ ਵੀ ਇੱਦਾਂ ਹੀ ਵਰਤ ਹੁੰਦਾ। ਸਗੋਂ, ਪਰ, ਇਹ ਸਾਰੇ ਸ਼ਬਦ ਕੀ ਆ? ਜਿਉਂ ਦੇ ਤਿਉਂ ਹੀ ਵਰਤ ਹੁੰਦੇ ਆ। ਇਸੇ ਕਰਕੇ ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਅਵਿਕਾਰੀ ਕਿਹਾ ਜਾਂਦਾ। ਹੁਣ ਯੋਜਕ ਨੂੰ ਜਿਹੜੇ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਆ। ਕਾਰਜ ਦੇ ਆਧਾਰ 'ਤੇ ਯੋਜਕ ਜਿਹੜੇ ਆ, ਉਹ ਹੁੰਦੇ ਆ ਸਮਾਨ ਯੋਜਕ ਤੇ ਅਧੀਨ ਯੋਜਕ। ਇੱਕ ਹੁੰਦੇ ਬਣਤਰ ਦੇ ਆਧਾਰ 'ਤੇ। ਬਣਤਰ ਦੇ ਆਧਾਰ 'ਤੇ ਯੋਜਕ ਜਿਹੜੇ ਤਿੰਨ ਤਰ੍ਹਾਂ ਦੇ ਹੁੰਦੇ ਆ: ਇਕਹਿਰੇ ਯੋਜਕ ਜਾਂ ਸਧਾਰਨ ਯੋਜਕ, ਸੰਯੁਕਤ ਯੋਜਕ, ਨੰਬਰ ਤਿੰਨ 'ਤੇ ਹੈਗਾ ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ। ਹੁਣ ਅਸੀਂ ਸਮਾਨ ਯੋਜਕ ਦੇਖਾਂਗੇ ਕਿ ਸਮਾਨ ਯੋਜਕ ਕੀ ਹੁੰਦਾ। ਹੁਣ ਸਮਾਨ ਸਮਾਨ ਦਾ ਮਤਲਬ ਕੀ ਹੁੰਦਾ? ਬਰਾਬਰ। ਹੁਣ ਇਹ ਤੋਂ ਕੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੇ ਜਿਹੜੇ ਵਾਕਾਂ ਜਾਂ ਵਾਕੰਸ਼ਾਂ ਨੂੰ ਬਰਾਬਰ ਜੋੜਦੇ ਆ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਸਮਾਨ ਯੋਜਕ। ਤੇ ਇਹ ਕੀ ਕਰਦੇ ਆ? ਇਹ ਜਦੋਂ ਵਾਕਾਂ ਜਾਂ ਵਾਕੰਸ਼ਾਂ ਨੂੰ ਆਪਸ 'ਚ ਜੋੜਦੇ ਆ ਜੋੜਦੇ ਆ ਤੇ ਸੰਯੁਕਤ ਵਾਕਾਂ ਦੀ ਜਿਹੜੀ ਆ ਸਿਰਜਣਾ ਕਰਦੇ ਆ। ਹੁਣ ਉਦਾਹਰਨ ਦੇਖਦੇ ਆ ਅਸੀਂ, ਕਹਿੰਦੇ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਹੁਣ ਅਸੀਂ ਦੇਖਦੇ ਆ ਕਿ ਰਾਹ ਪਿਆ ਜਾਣੇ ਜਿਹੜਾ ਆ, ਇੱਕ ਜਿਹੜਾ ਆ ਵਾਕ ਆ, ਠੀਕ ਆ, ਤੇ ਜਾਂ ਵਿੱਚ ਲਗਾ ਕੇ ਵਾਹ ਪਿਆ ਜਾਣੇ, ਇਹ ਕੀ ਬਣ ਗਿਆ? ਇਹ ਇੱਕ ਸਮਾਨ ਯੋਜਕ ਬਣ ਗਿਆ। ਹੁਣ ਨੰਬਰ ਦੋ ਤੇ ਹੈਗਾ ਰੇਸ਼ਮ ਸਿੰਘ ਨੌਕਰੀ ਕਰਦਾ ਹੈ ਨਾਲੇ ਪੜ੍ਹਦਾ ਹੈ। ਹੁਣ ਇਹਦੇ ਵਿੱਚ ਕੀ ਆ? ਪਹਿਲਾ ਇੱਕ ਵਾਕ ਆ ਕਿ ਰੇਸ਼ਮ ਸਿੰਘ ਨੌਕਰੀ ਕਰਦਾ। ਹੁਣ ਨਾਲੇ ਲਗਾ ਕੇ ਨਾਲੇ ਲਗਾ ਕੇ ਨਾਲ ਲਿਖ ਦਿੱਤਾ ਪੜ੍ਹਦਾ ਹੈ, ਇਹ ਕੀ ਬਣ ਗਿਆ? ਇਹ ਇੱਕ ਜਿਹੜਾ ਵਾਕ ਆ, ਨਾਲੇ ਨੇ ਉਹਨੂੰ ਦੂਜੇ ਵਾਕ ਦੇ ਨਾਲ ਜੋੜ ਦਿੱਤਾ। ਨੰਬਰ ਤਿੰਨ ਤੇ ਹੈਗਾ ਮੁੰਡੇ ਖੇਡ ਰਹੇ ਹਨ ਅਤੇ ਕੁੜੀਆਂ ਪੜ੍ਹ ਰਹੀਆਂ ਹਨ। ਹੁਣ ਇਹਦੇ ਵਿੱਚ ਵੀ ਆ ਮੁੰਡੇ ਖੇਡ ਰਹੇ ਹਨ, ਇਹ ਕੀ ਹੈ? ਇੱਕ ਵਾਕ ਆ। ਨੰਬਰ ਅੱਗੇ ਹੈਗਾ ਕੁੜੀਆਂ ਪੜ੍ਹ ਰਹੀਆਂ ਹਨ, ਇਹ ਵੀ ਇੱਕ ਪੂਰਨ ਵਾਕ ਆ, ਤੇ ਵਿੱਚ ਅਤੇ ਜਿਹੜਾ ਲਗਾ ਕੇ ਅਤੇ ਕੀ ਲੱਗਾ? ਯੋਜਕ ਲੱਗਾ। ਇਹਨੇ ਕੀ ਕੀਤਾ? ਪਹਿਲੇ ਵਾਕ ਨੂੰ ਦੂਜੇ ਵਾਕ ਦੇ ਨਾਲ ਜੋੜ ਦਿੱਤਾ ਤੇ ਇਹ ਦੋਨੇ ਵਾਕ ਕੀ ਹੈ? ਇੱਕ ਦੂਜੇ ਦੇ ਸਮਾਨ ਆ। ਹੁਣ ਜਿਹੜਾ ਸਮਾਨ ਯੋਜਕ ਆ, ਉਹ ਜਿਹੜੇ ਆ ਚਾਰ ਤਰ੍ਹਾਂ ਦੇ ਹੁੰਦੇ ਆ। ਨੰਬਰ ਇੱਕ ਤੇ ਹੈਗਾ ਸਮੁੱਚੀ ਸਮਾਨ ਯੋਜਕ। ਹੁਣ ਸਮੁੱਚੀ ਸਮਾਨ ਯੋਜਕ ਕਿਹੜੇ ਹੁੰਦੇ ਆ? ਜਿਹੜੇ ਦੋ ਸੁਤੰਤਰ ਵਾਕਾਂ ਜਾਂ ਸਮਾਨ ਉਪਵਾਕਾਂ ਨੂੰ ਜਿਹੜਾ ਆ ਜੋੜਦੇ ਆ ਤੇ ਉਹਨਾਂ ਦਾ ਭਾਵ ਪ੍ਰਗਟ ਕਰਦੇ ਆ, ਉਹਨੂੰ ਕੀ ਕਹਿੰਦੇ ਆ? ਸਮੁੱਚੀ ਸਮਾਨ ਯੋਜਕ।
ਹੁਣ ਉਦਾਹਰਨ ਦੇ ਤੌਰ 'ਤੇ ਮੋਹਨ ਅਤੇ ਸੋਹਣ ਸਕੇ ਭਰਾ ਹਨ। ਹੁਣ ਮੋਹਨ ਅਤੇ ਸੋਹਣ, ਜਿਹੜਾ ਮੋਹਨ ਆ ਇਹ ਵੀ ਇੱਕ ਸੁਤੰਤਰ ਸ਼ਬਦ ਆ ਅਤੇ ਜਿਹੜਾ ਸੋਹਣ ਆ ਇਹ ਵੀ ਸੁਤੰਤਰ ਸ਼ਬਦ ਆ। ਉਹਨੇ ਕੀ ਕੀਤਾ? ਅਤੇ ਲਗਾ ਕੇ ਇਹਨੂੰ ਕੀ ਆ ਵਾ ਵਾਕ ਦੇ ਵਿੱਚ ਜੋੜ ਦਿੱਤਾ। ਨੰਬਰ ਦੋ 'ਤੇ ਹੈਗਾ, ਰਾਮ ਨੇ ਨਹੀਂ ਸਗੋਂ ਸ਼ਾਮ ਨੇ ਵੀ ਗਾਲਾਂ ਕੱਢੀਆਂ। ਹੁਣ ਨੰਬਰ ਦੋ 'ਤੇ ਹੈਗਾ ਵਿਕਲਪੀ ਸਮਾਨ ਯੋਜਕ। ਹੁਣ ਵਿਕਲਪ ਦਾ ਮਤਲਬ ਹੁੰਦਾ ਆਪਸ਼ਨ ਦੇਣੀ, ਠੀਕ ਆ। ਵਿਕਲਪੀ ਸਮਾਨ ਯੋਜਕ ਕਿਹੜੇ ਹੁੰਦੇ ਆ? ਕਹਿੰਦੇ ਦੋ ਸੁਤੰਤਰ ਵਾਕਾਂ ਨੂੰ ਜੋੜਦੇ ਆ ਅਤੇ ਇਹਨਾਂ ਦਾ ਆਪਸ ਦੇ ਵਿੱਚ ਵਟਾਂਦਰੇ ਦਾ ਭਾਵ ਜਿਹੜਾ ਪ੍ਰਗਟ ਹੁੰਦਾ, ਉਹਨੂੰ ਵਿਕਲਪੀ ਸਮਾਨ ਯੋਜਕ ਕਿਹਾ ਜਾਂਦਾ ਹੈ। ਹੁਣ ਇਹਦੀ ਉਦਾਹਰਨ ਦੇਖਦੇ ਆ। ਕਹਿੰਦੇ ਚਾਹੇ ਤੂੰ ਜੁਰਮਾਨਾ ਭਰ ਚਾਹੇ ਉਹ ਭਰੇ। ਹੁਣ ਉਹਨੇ ਆਪਸ਼ਨ ਦੇ ਦਿੱਤਾ ਨਾ ਕਿ ਚਾਹੇ ਉਹ ਤੂੰ ਜੁਰਮਾਨਾ ਭਰ ਚਾਹੇ ਉਹ ਭਰੇ। ਇਹ ਕੀ ਸਾਨੂੰ ਆਪਸ਼ਨ ਦਾ ਭਾਵ, ਵਿਕਲਪ ਦਾ ਭਾਵ ਜਿਹੜਾ ਪ੍ਰਗਟ ਹੁੰਦਾ ਇਹ 'ਚ। ਨੰਬਰ ਦੋ 'ਤੇ ਹੈਗਾ, ਤੂੰ ਜਾ ਨਹੀਂ ਤਾਂ ਉਹ ਜਾਵੇ। ਹੁਣ ਇਹਦੇ ਵਿੱਚ ਵੀ ਸੇਮ ਜਿਹੜੀ ਆ ਸਾਨੂੰ ਗੱਲ ਜਿਹੜੀ ਆ ਸਪਸ਼ਟ ਹੁੰਦੀ ਹੈ ਕਿ ਜਾਂ ਉਹਨੇ ਉਹਨੂੰ ਕਿਹਾ ਕਿ ਤੂੰ ਤੂੰ ਜਾ ਅਤੇ ਜਾਂ ਦੂਜੇ ਨੂੰ ਕਿਹਾ ਕਿ ਤੂੰ ਜਾ। ਹੁਣ ਇਹਦੇ ਵਿੱਚ ਕਿਹੜੇ ਕਿਹੜੇ ਸ਼ਬਦ ਵਰਤੇ ਜਾਂਦੇ ਆ? ਨਾ, ਕਿ, ਜਾਂ, ਅਥਵਾ, ਜਾਂ, ਭਾਵੇਂ, ਨਾ ਆਦਿ। ਇਹ ਸਾਰੇ ਸ਼ਬਦ ਕਿਹੜੇ ਕੀ ਕਰਦੇ ਜਾਂਦੇ ਆ? ਵਿਕਲਪੀ ਸਮਾਨ ਯੋਜਕ ਦੇ ਲਈ ਵਰਤੇ ਜਾਂਦੇ ਆ। ਨੰਬਰ ਤਿੰਨ 'ਤੇ ਹੈਗਾ ਨਿਖੇਧੀ ਸਮਾਨ ਯੋਜਕ। ਹੁਣ ਨਿਖੇਧੀ ਦਾ ਮਤਲਬ ਕੀ ਹੁੰਦਾ ਆ? ਵਿਰੋਧ ਕਰਨਾ, ਠੀਕ ਆ। ਨਿਖੇਧੀ ਸਮਾਨ ਯੋਜਕ ਕਿਹੜੇ ਹੁੰਦੇ ਆ? ਜਿਹੜੇ ਦੋ ਸੁਤੰਤਰ ਵਾਕਾਂ ਨੂੰ ਇੱਦਾਂ ਜੋੜਨ ਕਿ ਉਹਨਾਂ ਦਾ ਇੱਦਾਂ ਲੱਗੇ ਕਿ ਆਪਸ ਦੇ ਵਿੱਚ ਟਾਕਰਾ ਹੋ ਰਿਹਾ ਜਾਂ ਵਿਰੋਧ ਪ੍ਰਗਟ ਹੋ ਰਿਹਾ, ਉਹਨੂੰ ਕੀ ਕਹਿੰਦੇ ਆ? ਨਿਖੇਧੀ ਸਮਾਨ ਯੋਜਕ। ਉਦਾਹਰਨ ਲਈ ਕਹਿੰਦਾ ਉਹ ਛੋਟਾ ਹੈ ਪਰ ਜ਼ਹਿਰ ਦਾ ਟੋਟਾ ਹੈ। ਹੁਣ ਪਰ ਨੇ ਕੀ ਪਰ ਨੇ ਕੀ ਕੀਤਾ? ਦੋਨਾਂ ਜਿਹੜਾ ਵਾਕ ਆ ਉਹਨਾਂ ਨੂੰ ਆਪਸ ਦੇ ਵਿੱਚ ਜੋੜ ਦਿੱਤਾ ਅਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੇ ਇਹਦੇ ਵਾਕ ਦੇ ਵਿੱਚ ਨਿਖੇਧੀ ਕੀਤੀ ਆ ਕਿ ਉਹ ਛੋਟਾ ਆ ਪਰ ਜ਼ਹਿਰ ਦਾ ਟੋਟਾ, ਮਤਲਬ ਬਹੁਤ ਜ਼ਿਆਦਾ ਜਿਹੜਾ ਆ ਗੁੱਸੇ ਵਾਲਾ ਆ। ਨੰਬਰ ਦੋ 'ਤੇ ਹੈਗਾ, ਉਹ ਬੁਜ਼ਦਿਲ ਨਹੀਂ ਸਗੋਂ ਸੂਰਬੀਰ ਹੈ। ਹੁਣ ਇਹਦੇ ਵਿੱਚ ਕੀ ਕੀਤਾ ਆ? ਇਹਦੇ ਵਿੱਚ ਉਹਨਾਂ ਨੇ ਉਹਦੀ ਜਿਹੜੀ ਆ ਪ੍ਰਸ਼ੰਸਾ ਕੀਤੀ ਆ ਕਿ ਉਹ ਬੁਜ਼ਦਿਲ ਨਹੀਂ ਆ ਸਗੋਂ ਬਹਾਦਰ ਆ, ਸੂਰਬੀਰ ਆ। ਉਹ ਲਾਇਕ ਹੈ ਪਰ ਮਿਹਨਤੀ ਨਹੀਂ। ਅੱਗੇ ਹੈਗਾ ਆ ਨੰਬਰ ਚਾਰ 'ਤੇ ਕਾਰਨ ਜਾਂ ਕਾਰਜ ਬੋਧਕ ਸਮਾਨ ਯੋਜਕ। ਹੁਣ ਕਾਰਨ ਅਤੇ ਕਾਰਜ ਜਿਹੜਾ ਆ, ਇਹਨਾਂ ਦੋਨਾਂ ਸ਼ਬਦਾਂ ਤੋਂ ਸਪਸ਼ਟ ਆ ਕਿ ਇਹ ਜਿਹੜੇ ਸਮਾਨ ਯੋਜਕ ਕੀ ਕਰਦੇ ਆ? ਇੱਕ ਕਹਿੰਦੇ ਕਾਰਨ ਦੱਸਦਾ ਹੈ ਅਤੇ ਦੂਜਾ ਕਾਰਜ ਨੂੰ ਪ੍ਰਗਟ ਕਰਦਾ ਆ। ਹੁਣ ਉਦਾਹਰਨ ਦੇ ਤੌਰ 'ਤੇ, ਮੈਂ ਉਸ 'ਤੇ ਪੱਕਾ ਯਕੀਨ ਹੈ ਸੋ ਡਰਨ ਦੀ ਕੋਈ ਲੋੜ ਨਹੀਂ। ਹੁਣ ਇਹਦੇ ਵਿੱਚ ਉਹਨੇ ਕੀ ਕੀਤਾ? ਉਹਨੇ ਦੱਸ ਦਿੱਤਾ, ਉਹਨੇ ਕਾਰਨ ਦੱਸ ਦਿੱਤਾ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਮੈਨੂੰ ਉਹ 'ਤੇ ਕਿਉਂਕਿ ਯਕੀਨ ਆ। ਅੱਗੇ ਕਹਿੰਦਾ ਮੈਂ ਬਿਮਾਰ ਜਾਂ ਇਸ ਕਰਕੇ ਦਫ਼ਤਰ ਨਹੀਂ ਜਾ ਸਕਿਆ। ਹੁਣ ਉਹਨੇ ਦੱਸਿਆ ਕਿ ਉਹ ਉਹ ਦਫ਼ਤਰ ਕਿਉਂ ਨਹੀਂ ਜਾ ਸਕਿਆ, ਕਿਉਂਕਿ ਕਾਰਨ ਦੱਸਿਆ ਉਹਨੇ ਕਿ ਕਿਉਂਕਿ ਉਹ ਕਿਸੇ ਬਿਮਾਰ ਸੀ। ਅੱਗੇ ਨੰਬਰ ਦੋ 'ਤੇ ਹੈਗਾ ਅਧੀਨ ਯੋਜਕ। ਹੁਣ ਸਮਾਨ ਯੋਜਕ ਅਸੀਂ ਪੜ੍ਹਿਆ ਸੀ ਕਿ ਦੋ ਸਮਾਨ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ। ਜਿਹੜਾ ਅਧੀਨ ਯੋਜਕ ਆ ਉਹ ਕੀ ਕਰਦੇ ਆ? ਦੋ ਸਮਾਨ ਵਾਕਾਂ ਨੂੰ ਆਪਸ ਦੇ ਵਿੱਚ ਨਹੀਂ ਜੋੜਦੇ, ਅਸਮਾਨ ਵਾਕਾਂ ਨੂੰ ਜਿਹੜਾ ਆ ਆਪਸ ਦੇ ਵਿੱਚ ਜੋੜਦੇ ਆ। ਅਤੇ ਇਹ ਨਾ ਇਹ ਕਹਿੰਦੇ ਇਹ ਜਿਹੜੇ ਆ ਮਿਸ਼ਰਤ ਵਾਕਾਂ ਦੀ ਜਿਹੜੀ ਆ ਸਿਰਜਣਾ ਕਰਦੇ ਆ। ਉਦਾਹਰਨ ਦੇ ਤੌਰ 'ਤੇ ਇਹਦੇ ਵਿੱਚ ਕਿਹੜੇ ਸ਼ਬਦ ਵਰਤੇ ਜਾਂਦੇ ਆ? ਜਿਵੇਂ, ਜਿਉਂ, ਜਦੋਂ, ਜੇ, ਜਿਹੜਾ, ਕਿਉਂਕਿ, ਤਾਂ, ਤਦੇ ਆ। ਉਦਾਹਰਨ ਦੇ ਦੇ, ਕਹਿੰਦਾ ਜੇ ਮੀਂਹ ਪੈ ਗਿਆ ਗਰਮੀ ਘੱਟ ਜਾਵੇ। ਹੁਣ ਜਿਹੜਾ ਹੈਗਾ ਆ ਯੋਜਕ ਆ ਉਹ ਸ਼ੁਰੂ ਦੇ ਵਿੱਚ ਹੀ ਲੱਗ ਗਿਆ ਅਤੇ ਹੁਣ ਇਹਦੇ ਵਿੱਚ ਕੀ ਹੋ ਗਿਆ? ਜਿਹੜਾ ਵਾਕ ਆ ਉਹ ਨਾ ਤਾਂ ਸਮਾਨ ਆ ਤੇ ਇਹ ਵਾਕ ਕੀ ਹੋ ਗਿਆ? ਅਸਮਾਨ ਹੋ ਗਿਆ। ਨੰਬਰ ਦੋ ਦੇਖੋ, ਖੂਬ ਮਿਹਨਤ ਕਰਕੇ ਕਿਉਂਕਿ ਮਿਹਨਤ ਫਲ ਦੇ ਕੇ ਹੀ ਰਹਿੰਦੀ ਹੈ। ਹੁਣ ਖੂਬ ਮਿਹਨਤ ਕਰੋ, ਕਰੋ ਜਿਹੜਾ ਹੈ ਇਹ ਛੋਟਾ ਵਾਕ ਹੋ ਗਿਆ, ਉਪਵਾਕ ਹੋ ਗਿਆ, ਤੇ ਕਿਉਂਕਿ ਮਿਹਨਤ ਫਲ ਦੇ ਕੇ ਰਹਿੰਦੀ ਹੈ, ਇਹ ਕੀ ਆ? ਵੱਡਾ ਵਾਕ ਹੋ ਗਿਆ। ਤੇ ਇਹ ਵੀ ਦੋਨੇ ਹੀ ਆਪਸ ਦੇ ਵਿੱਚ ਜਿਹੜੇ ਸਮਾਨ ਜਿਹੜੇ ਆ ਵਾਕ ਨਹੀਂ ਆ। ਕਹਿੰਦਾ ਰਾਮ ਨੇ ਸੁਨੇਹਾ ਭੇਜਿਆ ਕਿ ਮੈਂ ਨਹੀਂ ਆ ਰਿਹਾ ਹਾਂ। ਇਹਨਾਂ ਦੇ ਵਿੱਚ ਵੀ ਇਹੀ ਆ ਕਿ ਰਾਮ ਨੇ ਸੁਨੇਹਾ ਭੇਜਿਆ ਜਿਹੜਾ ਆ ਇੱਕ ਵਾਕ ਹੋ ਗਿਆ, ਕਿ ਮੈਂ ਨਹੀਂ ਆ ਰਿਹਾ ਦੂਜਾ ਵਾਕ ਹੈ। ਇਹ ਵੀ ਦੋਨੇ ਆਪਸ ਦੇ ਵਿੱਚ ਸਮਾਨ ਜਿਹੜੇ ਵਾਕ ਆ ਨਹੀਂ ਹੈਗੇ। ਅੱਗੇ ਕਹਿੰਦੇ ਅਧੀਨ ਯੋਜਕ ਜਿਹੜੇ ਆ ਸੱਤ ਤਰ੍ਹਾਂ ਦੇ ਹੁੰਦੇ। ਜਿਹੜੇ ਸਮਾਨ ਯੋਜਕ ਸੀ ਉਹ ਚਾਰ ਤਰ੍ਹਾਂ ਦੇ ਹੁੰਦੇ ਆ, ਅਧੀਨ ਯੋਜਕ ਜਿਹੜੇ ਆ ਸੱਤ ਤਰ੍ਹਾਂ ਦੇ ਹੁੰਦੇ ਆ। ਦੇਖਦੇ ਆ ਕਿਹੜੇ ਕਿਹੜੇ ਆ। ਸਮਾਨ ਅਧਿਕਰਨਵਾਚਕ ਅਧੀਨ ਯੋਜਕ, ਕਾਰਨਵਾਚਕ ਅਧੀਨ ਯੋਜਕ, ਫਲਵਾਚਕ ਅਧੀਨ ਯੋਜਕ, ਮੰਤਵਵਾਚਕ ਅਧੀਨ ਯੋਜਕ, ਸ਼ਰਤਵਾਚਕ ਅਧੀਨ ਯੋਜਕ, ਵਿਰੋਧਵਾਚਕ ਅਧੀਨ ਯੋਜਕ ਤੇ ਤੁਲਨਾਵਾਚਕ ਅਧੀਨ ਯੋਜਕ। ਹੁਣ ਨੰਬਰ ਇੱਕ ਤੇ ਦੇਖਦੇ ਆ ਸਮਾਨ ਅਧਿਕਰਨਵਾਚਕ ਅਧੀਨ ਯੋਜਕ। ਸਮਾਨ ਅਧੀਨ ਯੋਜਕ ਕੀ ਹੁੰਦਾ ਹੈ? ਕਹਿੰਦਾ ਇਹ ਇੱਕ ਅਜਿਹਾ ਯੋਜਕ ਹੁੰਦਾ ਹੈ ਜਿਹੜਾ ਅਜਿਹੇ ਉਪਵਾਕਾਂ ਨੂੰ ਜੋੜਨ ਲਈ ਵਰਤਿਆ ਜਾਂਦਾ ਹੈ ਕਿ ਜਿਹੜਾ ਅਧੀਨ ਯੋਜਕ ਆ ਪ੍ਰਧਾਨ ਉਪਵਾਕ ਦੇ ਕਿਸੇ ਸ਼ਬਦ ਦੀ ਵਿਆਖਿਆ ਕਰਦਾ ਹੈ, ਤੇ ਉਹਨੂੰ ਕੀ ਕਹਿੰਦੇ ਆ? ਸਮਾਨ ਅਧਿਕਰਨਵਾਚਕ ਅਧੀਨ ਯੋਜਕ। ਹੁਣ ਇਹਦੇ ਵਿੱਚ ਸ਼ਬਦ ਕਿਹੜੇ ਕਿਹੜੇ ਵਰਤੇ ਜਾਂਦੇ ਆ? ਭਈ, ਪਈ, ਜੇਕਰ ਆਦਿ। ਉਦਾਹਰਨ ਦੇ ਦੇ, ਕਹਿੰਦਾ ਇਹ ਸੱਚ ਹੈ ਜੋ ਹੈਡਮਾਸਟਰ ਸਾਹਿਬ ਨੂੰ ਇਸ ਅਨਰਥ ਦਾ ਪਤਾ ਨਹੀਂ ਸੀ। ਹੁਣ ਇਹ ਸੱਚ ਹੈ, ਇਹ ਕੀ ਹੈ? ਪ੍ਰਧਾਨ ਉਪਵਾਕ। ਤੇ ਜਿਹੜਾ ਜਿਉਂ ਹੈਡਮਾਸਟਰ ਸਾਹਿਬ ਨੂੰ ਇਸ ਅਨਰਥ ਦਾ ਪਤਾ ਨਹੀਂ, ਇਹ ਕੀ ਆ? ਅਧੀਨ ਉਪਵਾਕ ਆ। ਤੇ ਉਹਨੇ ਜਿਹੜਾ ਪ੍ਰਧਾਨ ਉਪਵਾਕ ਆ, ਉਹਨੇ ਅਧੀਨ ਉਪਵਾਕ ਦੀ ਕੀ ਕੀਤੀ ਹੈ? ਕਿਉਂ ਵਿਆਖਿਆ ਕੀਤੀ ਹੈ। ਨੰਬਰ ਦੋ ਤੇ ਹੈਗਾ ਕਾਰਨਵਾਚਕ ਅਧੀਨ ਯੋਜਕ। ਹੁਣ ਕਾਰਨਵਾਚਕ ਅਧੀਨ ਯੋਜਕ ਕਿਹੜਾ ਹੁੰਦਾ ਆ? ਇਹਦੇ ਵਿੱਚ ਕੀ ਆ? ਜਿਹੜਾ ਅਧੀਨ ਉਪਵਾਕ ਹੁੰਦਾ ਆ ਉਹ ਪ੍ਰਧਾਨ ਉਪਵਾਕ ਦੀ ਕਿਰਿਆ ਦਾ ਕਾਰਨ ਦੱਸਦਾ ਆ, ਤੇ ਉਹਨੂੰ ਕੀ ਕਹਿੰਦੇ ਆ? ਕਾਰਨਵਾਚਕ ਅਧੀਨ ਯੋਜਕ। ਹੁਣ ਇਹਦੇ ਵਿੱਚ ਕਿਹੜੇ ਸ਼ਬਦ ਵਰਤੇ ਜਾਂਦੇ ਆ? ਕਿਉਂ, ਜਿਉਂ, ਇਸ ਲਈ, ਕਿ, ਕਿਉਂਕਿ ਆਦਿ। ਉਦਾਹਰਨ ਦੇਖਦੇ ਆ, ਕਹਿੰਦਾ ਮੈਂ ਮਿਹਨਤ ਨਹੀਂ ਕੀਤੀ ਇਸ ਲਈ ਪਾਸ ਨਹੀਂ ਹੋਇਆ। ਹੁਣ ਜਿਹੜਾ ਮੈਂ ਮਿਹਨਤ ਨਹੀਂ ਕੀਤੀ, ਇਹ ਕੀ ਆ? ਪ੍ਰਧਾਨ ਉਪਵਾਕ ਆ, ਤੇ ਇਸ ਲਈ ਪਾਸ ਨਹੀਂ ਹੋਇਆ, ਇਹ ਕੀ ਆ? ਅਧੀਨ ਉਪਵਾਕ। ਹੁਣ ਇਹਦੇ ਵਿੱਚ ਉਹਨੇ ਦੱਸਿਆ ਕਿ ਉਹ ਪਾਸ ਨਹੀਂ ਹੋ ਸਕਦਾ ਕਿਉਂਕਿ ਉਹਨੇ ਕੀ ਕੀਤਾ ਸੀ? ਮਿਹਨਤ ਨਹੀਂ ਕੀਤੀ। ਉਹ ਸਾ ਉਸ ਨੂੰ ਅੱਜ ਸਜ਼ਾ ਮਿਲੀ ਕਿਉਂਕਿ ਉਸਨੇ ਸ਼ਰਾਰਤ ਕੀਤੀ ਸੀ। ਹੁਣ ਉਸਨੇ ਸ਼ਰਾਰਤ ਕੀਤੀ ਸੀ ਜੀ ਕੀ ਆ? ਅਧੀਨ ਉਪਵਾਕ। ਤੇ ਜਿਹੜਾ ਹੈਗਾ ਉਸ ਨੂੰ ਅੱਜ ਸਜ਼ਾ ਮਿਲੀ, ਇਹ ਕੀ ਆ? ਪ੍ਰਧਾਨ ਉਪਵਾਕ। ਹੁਣ ਅਧੀਨ ਉਪਵਾਕ ਨੇ ਪ੍ਰਧਾਨ ਉਪਵਾਕ ਦਾ ਜਿਹੜਾ ਆ ਉਹਨੇ ਕਾਰਨ ਦੱਸਿਆ ਕਿ ਉਹਨੂੰ ਕਿਉਂ ਸਜ਼ਾ ਮਿਲੀ ਹੈ। ਨੰਬਰ ਤਿੰਨ ਤੇ ਹੈਗਾ ਫਲਵਾਚਕ ਅਧੀਨ ਯੋਜਕ। ਹੁਣ ਫਲਵਾਚਕ ਅਧੀਨ ਯੋਜਕ ਕੀ ਹੁੰਦਾ? ਕੀ ਆ? ਅਧੀਨ ਯੋਜਕ ਜਿਹੜਾ ਆ ਪ੍ਰਧਾਨ ਉਪਵਾਕ ਦੀ ਕਿਰਿਆ ਦਾ ਫਲ ਦੱਸਦਾ ਹੈ ਕਿ ਉਹਦਾ ਕੀ ਫਲ ਨਤੀਜਾ ਮਿਲਿਆ ਆ, ਤੇ ਉਹਨੂੰ ਕੀ ਕਹਿੰਦੇ ਆ? ਪ੍ਰਧਾਨ ਵਾਚਕ ਅਧੀਨ ਯੋਜਕ। ਹੁਣ ਉਦਾਹਰਨ ਦੇਖਦੇ, ਇਹਦੇ ਵਿੱਚ ਜੂੰ ਜਾਂ ਜਾਵੇ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ। ਉਦਾਹਰਨ ਦੇਖਦੇ ਆ, ਪਰਚੇ ਇੰਨੇ ਆਸਾਨ ਆਏ ਜੂੰ ਬਹੁਤ ਸਾਰੇ ਪਾਸ ਹੋ ਗਏ। ਹੁਣ ਇਹਦੇ ਵਿੱਚ ਉਹਨੇ ਦੱਸਿਆ ਕਿ ਪਰਚੇ ਜਿਹੜਾ ਪੇਪਰ ਆ ਉਹ ਆਸਾਨ ਸੀਗਾ, ਤਾਂ ਕਰਕੇ ਸਾਰੇ ਪਾਸ ਹੋ ਗਏ। ਨੰਬਰ ਚਾਰ ਤੇ ਹੈਗਾ ਮੰਤਵਵਾਚਕ ਅਧੀਨ ਯੋਜਕ। ਮੰਤਵਵਾਚਕ ਅਧੀਨ ਯੋਜਕ ਕੀ ਹੁੰਦਾ ਹੈ? ਕਹਿੰਦਾ ਜਦੋਂ ਕੋਈ ਅਧੀਨ ਯੋਜਕ ਜਿਹੜਾ ਹੈ ਪ੍ਰਧਾਨ ਉਪਵਾਕ ਦੇ ਕਿਰਿਆ ਦਾ ਮੰਤਵ ਦੱਸਦਾ, ਉਹਦਾ ਉਹਦਾ ਕੀ ਜਿਹੜਾ ਹੈਗਾ ਉਹਦਾ ਮਨੋਰਥ ਕੀ ਆ, ਉਹ ਦੱਸਦਾ ਆ, ਉਹਨੂੰ ਕੀ ਕਹਿੰਦੇ ਆ? ਮੰਤਵਵਾਚਕ ਅਧੀਨ ਯੋਜਕ। ਉਦਾਹਰਨ ਦੇ ਵਿੱਚ ਇਹਦੇ ਵਿੱਚ ਕਿਹੜੇ ਵਰਤੇ ਜਾਂਦੇ ਸ਼ਬਦ? ਤਾਂ ਜੋ, ਇਸ ਲਈ ਕਿ, ਮਤੇ ਆਦਿ। ਹੁਣ ਉਹ ਬਹਾਨਾ ਕਰਦਾ ਹੈ ਤਾਂ ਜੋ ਮਾਰ ਤੋਂ ਬਚਿਆ ਜਾ ਸਕੇ। ਹੁਣ ਉਹਨੇ ਬਹਾਨੇ ਦਾ ਉਹਦਾ ਮੰਤਵ ਦੱਸਿਆ ਹੈ, ਉਹਦਾ ਮਨੋਰਥ ਕੀ ਆ, ਤਾਂ ਬਹਾਨਾ ਕਿਉਂ ਕੀਤਾ ਉਹਨੇ? ਤਾਂ ਕਿ ਉਹਨੂੰ ਜਿਹੜੀ ਕੁੱਟ ਨਾ ਪਵੇ। ਨੰਬਰ ਪੰਜ 'ਤੇ ਹੈਗਾ ਸ਼ਰਤਵਾਚਕ ਅਧੀਨ ਯੋਜਕ। ਹੁਣ ਸ਼ਰਤਵਾਚਕ ਅਧੀਨ ਯੋਜਕ ਵਿੱਚ ਕੀ ਹੁੰਦਾ ਹੈ? ਜਿਹੜਾ ਅਧੀਨ ਉਪਵਾਕ ਆ, ਉਹ ਪ੍ਰਧਾਨ ਉਪਵਾਕ ਦੇ ਜਿਹੜਾ ਕਾਰਨ, ਉਪਵਾਕ ਦਾ ਕਾਰਨ ਜਿਹੜਾ ਉਹ ਸ਼ਰਤ ਵਾਂਗੂ ਦੱਸਦਾ ਹੈ, ਉਹਨੂੰ ਕੀ ਕਹਿੰਦੇ ਆ? ਸ਼ਰਤਵਾਚਕ ਅਧੀਨ ਯੋਜਕ। ਹੁਣ ਇਹਦੇ ਵਿੱਚ ਕਿਹੜੇ ਸ਼ਬਦ ਵਰਤੇ ਜਾਂਦੇ ਆ? ਜੇਕਰ, ਤਾਂ, ਜਦ, ਤਾਂ, ਜਦ ਕਿ, ਤਾਂ, ਕਦੀ ਆਦਿ। ਉਦਾਹਰਨ ਕਹਿੰਦਾ, ਜੇ ਤੁਸੀਂ ਮੇਰੀ ਇੱਜ਼ਤ ਚਾਹੁੰਦੇ ਹੋ ਤਾਂ ਮਾਇਕ ਸਹਾਇਤਾ ਕਰੋ। ਹੁਣ ਇਹਦੇ ਵਿੱਚ ਕੀ ਰੱਖਿਆ ਉਹਨੇ? ਸ਼ਰਤ ਰੱਖੀ ਹੈ ਕਿ ਕਹਿੰਦਾ ਜੇ ਤੁਸੀਂ ਮੇਰੀ ਇੱਜ਼ਤ ਚਾਹੁੰਦੇ ਹੋ ਕਿ ਮੇਰੀ ਇੱਜ਼ਤ ਬਣੀ ਰਹੇ ਤਾਂ ਤੁਸੀਂ ਕੀ ਕਰੋ? ਮੇਰੀ ਸਹਾਇਤਾ ਕਰੋ। ਮਾਇਕ ਸਹਾਇਤਾ ਹੁੰਦੀ ਹੈ, ਮਤਲਬ ਕੋਈ ਪੈਸੇ ਦੀ ਸਹਾਇਤਾ ਕਰੋ। ਨੰਬਰ ਛੇ 'ਤੇ ਹੈਗਾ ਵਿਰੋਧਵਾਚਕ ਅਧੀਨ ਯੋਜਕ। ਹੁਣ ਵਿਰੋਧਵਾਚਕ ਅਧੀਨ ਯੋਜਕ ਦੇ ਵਿੱਚ ਕੀ ਆ ਕਿ ਪ੍ਰਧਾ ਅਧੀਨ ਉਪਵਾਕ ਦਾ ਪ੍ਰਧਾਨ ਉਪਵਾਕ ਦੇ ਨਾਲ ਵਿਰੋਧ ਪ੍ਰਗਟ ਹੁੰਦਾ ਆ, ਮਤਲਬ ਵਿਰੋਧ ਹੁੰਦਾ ਆ। ਅਸੀਂ ਕਿਸੇ ਚੀਜ਼ ਦਾ ਵਿਰੋਧ ਕਰਨਾ, ਜਿਹੜੀ ਸਾਨੂੰ ਚੀਜ਼ ਸਾਡੇ ਸਹੀ ਨਹੀਂ ਲੱਗਦੀ, ਇਹ ਸਾਡੇ ਜਿਹੜੇ ਆ ਹੱਕ ਦੇ ਵਿੱਚ ਨਹੀਂ ਹੁੰਦੀ, ਅਸੀਂ ਉਹਦਾ ਕੀ ਕਰਦੇ ਹਾਂ? ਵਿਰੋਧ ਕਰਦੇ ਹਾਂ। ਉਦਾਹਰਨ ਲਈ ਕਹਿੰਦਾ, ਭਾਵੇਂ ਉਹ ਅਮੀਰ ਹੈ ਪਰ ਬਹੁਤ ਕੰਜੂਸ ਹੈ। ਹੁਣ ਉਹਨੇ ਵਿੱਚ ਕੀ ਕੀਤਾ ਹੈ? ਉਹ ਅਮੀਰ ਆ ਪਰ ਕੰਜੂਸ ਆ, ਕਹਿੰਦੇ ਉਹਨੇ ਉਹਦਾ ਵਿਰੋਧ ਕੀਤਾ ਹੈ, ਅਮੀਰ ਜ਼ਰੂਰ ਆ ਪਰ ਉਹ ਕੰਜੂਸ ਆ। ਨੰਬਰ ਸੱਤ 'ਤੇ ਹੈਗਾ ਤੁਲਨਾਵਾਚਕ ਅਧੀਨ ਯੋਜਕ। ਹੁਣ ਇਹਦੇ ਵਿੱਚ ਕੀ ਆ? ਪ੍ਰਧਾਨ ਜਿਹੜਾ ਉਪਵਾਕ ਆ, ਅਧੀਨ ਉਪਵਾਕ ਦੀ ਜਿਹੜੀ ਆ ਤੁਲਨਾ ਕਰਦਾ ਹੈ। ਹੁਣ ਪ੍ਰਧਾਨ ਉਪਵਾਕ ਕਿਹੜਾ ਹੁੰਦਾ ਆ? ਜਿਹੜਾ ਸ਼ੁਰੂ ਦੇ ਵਿੱਚ ਹੁੰਦਾ। ਅਧੀਨ ਉਪਵਾਕ ਜਿਹੜਾ ਆ ਯੋਜਕ ਲੱਗ ਕੇ ਜਿਹੜਾ ਅਗਲਾ ਵਾਕ ਹੁੰਦਾ, ਉਹਨੂੰ ਕੀ ਕਹਿੰਦੇ ਆ? ਅਧੀਨ ਉਪਵਾਕ। ਉਦਾਹਰਨ ਦੇਖਦੇ, ਕਹਿੰਦਾ ਉਹ ਇੰਨਾ ਨਲਾਇਕ ਹੈ ਮਾਨੋ ਉਸਨੂੰ ਕੁਝ ਨਹੀਂ ਆਉਂਦਾ। ਹੁਣ ਉਹ ਇੰਨਾ ਨਲਾਇਕ ਹੈ, ਇਹ ਕੀ ਆ? ਪ੍ਰਧਾਨ ਉਪਵਾਕ, ਤੇ ਮਾਨੋ ਉਸਨੂੰ ਕੁਝ ਨਹੀਂ ਆਉਂਦਾ, ਇਹ ਕੀ ਆ? ਅਧੀਨ ਉਪਵਾਕ। ਹੁਣ ਇਹਦੇ ਵਿੱਚ ਕੀ ਕੀਤਾ ਉਹਨੇ? ਉਹਦੇ ਔਗੁਣ ਦਾ ਜਿਹੜਾ ਆ ਟਾਕਰਾ ਕੀਤਾ ਆ। ਅੱਗੇ ਦੇਖਦੇ ਹਾਂ ਬਣਤਰ ਦੇ ਆਧਾਰ 'ਤੇ ਯੋਜਕ। ਬਣਤਰ ਦੇ ਆਧਾਰ 'ਤੇ ਯੋਜਕ ਅਸੀਂ ਦੇਖਿਆ ਸੀ ਤਿੰਨ ਤਰ੍ਹਾਂ ਦੇ ਹੁੰਦੇ ਆ, ਸਮਾਨ ਜਾਂ ਇਕਹਿਰੇ ਯੋਜਕ। ਜਾਂ ਇਕਹਿਰੇ ਯੋਜਕ ਕਿਹੜੇ ਹੁੰਦੇ ਆ? ਜਿਹੜੇ ਯੋਜਕ ਜਿਹੜਾ ਇਕੱਲੇ ਹੀ ਵਰਤੇ ਜਾਂਦੇ ਆ, ਭਾਵ ਉਹਨਾਂ ਨੂੰ ਹੋਰ ਕਿਸੇ ਸਹਾਰੇ ਦੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਇਕਹਿਰੇ ਯੋਜਕ ਕਿਹਾ ਜਾਂਦਾ। ਜਿਹਦੇ ਉਦਾਹਰਨ 'ਤੇ ਤੇ, ਅਤੇ, ਪਰ, ਕੇ, ਭਾਵੇਂ ਆਦਿ। ਹੁਣ ਇਹ ਜਿਹੜੇ ਸਾਰੇ ਸ਼ਬਦ ਹੈ, ਇਹ ਕੀ ਹੈ? ਇਕੱਲੇ ਹੀ ਸ਼ਬਦ ਦੇ ਵਿੱਚ ਵਿਚਰ ਜਾਂਦੇ, ਇਹਨਾਂ ਦੇ ਨਾਲ ਹੋਰ ਕੋਈ ਸ਼ਬਦ ਲਾਉਣ ਦੀ ਲੋੜ ਨਹੀਂ ਹੁੰਦੀ। ਨੰਬਰ ਦੋ 'ਤੇ ਆ ਸੰਯੁਕਤ ਯੋਜਕ। ਸੰਯੁਕਤ ਯੋਜਕ ਕਿਹੜੇ ਹੁੰਦੇ ਆ? ਜਿਹੜੇ ਜੁੜਵੇਂ ਰੂਪ ਵਿੱਚ ਆਉਂਦੇ ਆ, ਮਤਲਬ ਦੋ ਸ਼ਬਦ ਆਉਂਦੇ ਆ, ਇਕੱਲਾ ਜਿਹੜਾ ਸ਼ਬਦ ਨਹੀਂ ਹੁੰਦਾ। ਹੁਣ ਉਦਾਹਰਨ ਲਈ ਜਿੱਦਾਂ ਇਸ ਲਈ, ਹੁਣ ਇਸ ਜਿਹੜਾ ਇਕੱਲਾ ਨਹੀਂ ਆਉਂਦਾ, ਉਹਦੇ ਨਾਲ ਲਈ ਜ਼ਰੂਰ ਆਉਂਦਾ। ਅੱਗੇ ਇਸ ਕਰਕੇ, ਤਾਂ ਕਿ, ਤਾਂ ਜੋ, ਤਦੇ, ਤਾਂ, ਕਿਉਂਕਿ। ਹੁਣ ਕਿਉਂ ਇਕੱਲਾ ਨਹੀਂ ਆਉਂਦਾ, ਕਿਉਂ ਕਿ ਆਉਂਦਾ ਨਾਲ ਆਦਿ। ਉਦਾਹਰਨ ਦੇਖਦੇ, ਕਹਿੰਦਾ ਮਿਹਨਤ ਕਰੋ ਤਾਂ ਜੋ ਸਫਲ ਹੋ ਸਕ ਹੋ ਸਕੋ। ਹੁਣ ਤਾਂ ਜੋ ਜਿਹੜਾ ਹੈ ਇਕੱਠਾ ਆਇਆ ਇਹਦੇ ਵਿੱਚ, ਇਹ ਕੀ ਆ? ਸੰਯੁਕਤ ਯੋਜਕ। ਨੰਬਰ ਦੋ 'ਤੇ ਹੈਗਾ ਉਹ ਬਹੁਤ ਮਿਹਨਤ ਕਰਦਾ ਜਦ ਕਿ ਉਹ ਹੁਸ਼ਿਆਰ ਵੀ ਹੈ। ਹੁਣ ਜਦ ਕਿ ਕੀ ਇਹਦੇ ਵਿੱਚ ਇਕੱਠਾ ਆਇਆ ਵੀ ਕੀ ਆ? ਸੰਯੁਕਤ ਯੋਜਕ। ਨੰਬਰ ਤਿੰਨ 'ਤੇ ਹੈਗਾ ਸਹਿ ਸੰਬੰਧਕੀ ਯੋਜਕ। ਸਹਿ ਸੰਬੰਧਕੀ ਯੋਜਕ ਕਿਹੜੇ ਹੁੰਦੇ ਆ? ਕਹਿੰਦੇ ਜਿਹੜੇ ਟੁੱਟਵੇਂ ਰੂਪ ਦੇ ਵਿੱਚ ਆਉਂਦੇ ਆ, ਜਿੱਦਾਂ ਮਤਲਬ ਇਸ ਲਈ ਕਿ। ਹੁਣ ਇਸ ਲਈ ਅਲੱਗ ਆ ਜਾਊਗਾ, ਕਿ ਜਿਹੜਾ ਆ ਅਲੱਗ ਆਊਗਾ। ਇਹ ਕੀ ਕਹਿੰਦੇ ਆ? ਇਹਨਾਂ ਨੂੰ ਕੀ ਕਹਿੰਦੇ ਆ? ਟੁੱਟਵੇਂ ਰੂਪ ਦੇ ਵਿੱਚ ਜਿਹੜੇ ਆਉਂਦੇ ਆ ਸਹਿ ਸੰਬੰਧਕੀ ਯੋਜਕ।
ਉਦਾਹਰਨ ਦੇ ਕਹਿੰਦਾ, ਇਸ ਲਈ ਕਿ, ਤਾਹੀਏ ਤਾਂ, ਜਾਂ ਜਾਂ, ਚਾਹੇ ਚਾਹੇ। ਉਦਾਹਰਨ ਦੇ ਕਹਿੰਦਾ, ਜੇ ਮਿਰਜ਼ਾ ਜੰਡ ਥੱਲੇ ਨਾ ਸੌਂਦਾ ਤਾਂ ਕਦੇ ਨਾ ਮਰਦਾ। ਹੁਣ ਜੇ ਜਿਹੜਾ ਆ ਸ਼ੁਰੂ ਦੇ ਵਿੱਚ ਆ ਗਿਆ, ਤਾਂ ਜਿਹੜਾ ਆ ਅਖੀਰ ਦੇ ਵਿੱਚ ਆ ਗਿਆ। ਇਹ ਕੀ ਆ? ਅਲੱਗ-ਅਲੱਗ ਆਏ, ਟੁੱਟਵੇਂ ਰੂਪ ਵਿੱਚ ਮਤਲਬ ਆਏ। ਨੰਬਰ ਦੋ ਤੇ ਹੈਗਾ, ਭਾਵੇਂ ਉਹ ਬਿਮਾਰ ਹੈ ਫਿਰ ਵੀ ਸਕੂਲ ਜਾਂਦਾ ਹੈ। ਹੁਣ ਭਾਵੇਂ ਜਿਹੜਾ ਆ ਉਹ ਸ਼ੁਰੂ ਦੇ ਵਿੱਚ ਆ ਗਿਆ, ਫਿਰ ਵੀ ਜਿਹੜਾ ਆ ਸਕੂਲ ਜਾਂਦਾ ਹੈ, ਫਿਰ ਵੀ ਜਿਹੜਾ ਆ ਉਹ ਅਖੀਰ ਦੇ ਵਿਚਕਾਰ ਆਇਆ ਅਤੇ ਉਹਨੂੰ ਕੀ, ਇਸੇ ਕਰਕੇ ਇਹ ਕੀ ਹੋ ਗਿਆ? ਟੁੱਟਵੇਂ ਰੂਪ ਦੇ ਵਿੱਚ ਜਿਹੜਾ ਯੋਜਕ ਆਇਆ, ਇਹਨੂੰ ਕੀ ਕਹਿੰਦੇ ਅਸੀਂ? ਸਹਿ ਸੰਬੰਧਕੀ ਯੋਜਕ। ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਕਰੋ।